ਸੋ ਕਿਵੇਂ ਮਿੱਤਰੋ, ਰਾਤ ਦੇ ਵੱਜ ਰਹੇ ਆ ਇੱਕ। ਮੈਨੂੰ ਨਹੀਂ ਪਤਾ ਇਹ ਮੇਰੀ ਵੀਡੀਓ ਕੌਣ ਵੇਖ ਰਿਹਾ, but I am damn sure ਕਿ ਸ਼ੁਰੂ ਕਰਨ 'ਤੇ ਹੀ ਅੱਧੇ ਤੋਂ ਜ਼ਿਆਦਾ, maybe seventy to eighty percent ਬੰਦੇ ਸਕਿਪ ਕਰ ਜਾਣਗੇ, ਇਹਨੂੰ ਛੱਡ ਦੇਣਗੇ, ਨਹੀਂ ਵੇਖਣਗੇ, ਬੋਰਿੰਗ ਲੱਗੇਗੀ because ਕੋਈ ਲਾਈਕ ਐਨੀਮੇਸ਼ਨਸ ਨਹੀਂ ਹੈ ਜਾਂ ਕੁਛ ਇੰਟਰਸਟਿੰਗ ਨਹੀਂ ਹੈ, ਠੀਕ ਹੈ। ਬਟ ਇੱਥੇ ਮੈਂ ਬਾਅਦ ਦੀਆਂ ਗੱਲਾਂ ਕਰਨ ਵੀ ਨਹੀਂ ਆਇਆ ਇਹ ਵੀਡੀਓ 'ਤੇ। ਇਹ 'ਤੇ ਜਸਟ ਨਿੱਕੀ ਜਿਹੀ ਵੀਡੀਓ ਹੋਣੀ ਹੈ। ਇਹ 'ਤੇ ਮੈਂ ਸਮਝਾਵਾਂਗਾ ਅਤੇ ਖੁਦ ਨੂੰ ਵੀ ਸਮਝਾਵਾਂਗਾ, ਸਮਝਾਂਗਾ ਕਿ ਵਿਦਆਊਟ ਗੋਲਸ ਤੋਂ ਚੱਲਣਾ ਅੱਜ ਦੇ ਦਿਨਾਂ 'ਚ ਨਾ, ਮੈਂ ਜਸਟ ਬਾਰ ਬਾਰ ਇਹੀ ਚੀਜ਼ ਰਿਪੀਟ ਕਰਨਾ ਕਿ ਬਈ we have no goals, we have no goals, ਅਤੇ ਇਹ ਬੜੀ ਸੱਚੀ ਗੱਲ ਹੈ। ਅੱਜ ਦੇ ਟਾਈਮ 'ਚ ਨੌਜਵਾਨਾਂ ਕੋਲ ਨਾ ਪੇਸ਼ੈਂਸ ਹੈ ਨਹੀਂ ਹੈ ਕਿਸੇ ਵੀ ਚੀਜ਼ 'ਚ, ਕੰਮ 'ਚ, ਕਿਸੇ ਰਿਲੇਸ਼ਨ 'ਚ, ਕਿਸੇ ਹੋਰ ਚੀਜ਼, ਐਨੀਥਿੰਗ ਹੈ ਨਹੀਂ, ਪੇਸ਼ੈਂਸ ਹੈ ਨਹੀਂ, ਸਬਰ ਹੈ ਨਹੀਂ। ਮੈਂ ਆਪਣੀ ਗੱਲ ਕਰ ਲਾਂ, ਮੈਂ ਆਪ ਵੀਹਾਂ ਇੱਕੀਆਂ ਸਾਲਾਂ 'ਚ ਪਤਾ ਨਹੀਂ ਕਿੰਨੇ ਕਿੰਨੇ ਕੰਮ ਛੱਡ ਕਰਕੇ ਛੱਡ ਦੇ ਆ। ਕੋਈ ਉਹ ਨਹੀਂ, ਮਤਲਬ ਕਿ ਅੱਧ 'ਚ ਛੱਡ ਕੇ ਆ ਗਿਆ। ਤਾਂ ਇਹ ਅਕਲ ਮੈਂ ਰੱਬ ਵੱਲੋਂ ਮੈਨੂੰ ਬੜੀ ਪਹਿਲਾਂ ਆ ਗਈ ਹੈ ਕਿ ਮੈਂ ਕਈ ਕੰਮ ਅੱਧ 'ਚ ਛੱਡ ਦਿੱਤੇ, ਅੱਧ ਜਸਟ ਗਿਆ, ਦੇਖਿਆ ਨਹੀਂ ਹੋਏਗਾ ਤਾਂ ਵਾਪਸ ਆ ਗਿਆ। ਕੁਛ ਐਫਰਟਸ ਨਹੀਂ ਲਗਾਏ, ਕੁਛ ਹੋਰ ਟਰਾਈ ਕਰਨ ਦਾ, ਮੀਨਸ ਕਿ ਉਹ 'ਚ ਆਪਣਾ ਐਫਰਟਸ ਵਧਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਬਸ ਜੋ ਪਹਿਲੀ ਵਾਰ ਸਮਝ ਆ ਗਿਆ ਆ ਗਿਆ ਅਤੇ ਫੇਲ ਹੋ ਗਿਆ ਅਤੇ ਫੇਲ ਹੋ ਗਿਆ, ਬਸ ਛੱਡਤਾ, ਚੀਜ਼ ਹੀ ਛੱਡਤੀ। ਬਟ ਇਹੀ ਚੀਜ਼ ਗਲਤ ਹੈ। ਤੈਨੂੰ ਪਤਾ ਕਿਸੇ ਚੀਜ਼ 'ਚ ਬੰਦਾ ਐਕਸਪਰਟ ਪਤਾ ਕਿਹੜਾ ਹੁੰਦਾ? ਉਹੀ ਜਿਹੜਾ ਲੱਗਿਆ ਰਹਿੰਦਾ, ਫੇਲ ਫੇਲ ਹੁੰਦਾ, ਡਿੱਗਦਾ, ਉੱਠ ਜਾਂਦਾ। ਅਤੇ ਅਸਲ ਵਿੱਚ ਉਹੀ ਬੰਦਾ ਸਮਝਦਾਰ ਹੁੰਦਾ, ਉਹੀ ਸਫਲ ਹੁੰਦਾ। ਸਾਡੇ ਵਰਗੇ, ਮੇਰੇ ਵਰਗੇ ਬੜੇ ਚੰਟ ਬੰਦੇ ਆ, ਕਿਸੇ ਵੀ ਚੀਜ਼ 'ਚ ਜਾਣਗੇ ਨਾ, ਦੇਖਣਗੇ, ਔਖੀ ਲੱਗੇਗੀ, ਫੇਲੀਅਰ ਮਿਲੇਗਾ, ਮੂੰਹ ਚੁੱਕ ਕੇ ਆ ਜਾਣਗੇ ਅਤੇ ਕਹਿਣਗੇ ਯਾਰ ਉਸ 'ਚ ਤਾਂ ਹੈ ਹੀ ਕੁਛ ਨਹੀਂ, ਉਸ 'ਚ ਤਾਂ ਹੈ ਹੀ ਕੁਛ ਨਹੀਂ, ਇੱਦਾਂ ਹੀ ਆ, ਉੱਦਾਂ ਹੀ ਆ, ਉਹ 'ਚ ਨਹੀਂ ਕੁਛ ਬਣਦਾ, ਉਹ 'ਚ ਨਹੀਂ ਕੁਛ ਹੁੰਦਾ, ਇੱਦਾਂ ਹੀ ਆ, ਉਹ ਟਾਈਮ ਪਾਸ ਹੈ। ਫਿਰ ਤੋਂ ਕੋਈ ਨਵੀਂ ਚੀਜ਼ ਫੜ ਲੈਣਗੇ। ਛੇ ਮਹੀਨੇ ਇੱਕ ਚੀਜ਼ ਨੂੰ ਦੇਣਗੇ, ਛੇ ਮਹੀਨੇ ਇੱਕ ਚੀਜ਼ ਨੂੰ ਦੇਣਗੇ, ਫਿਰ ਤੋਂ ਛੇ ਮਹੀਨੇ ਇੱਕ ਚੀਜ਼ ਨੂੰ ਦੇਣਗੇ ਅਤੇ ਛੇਆਂ ਮਹੀਨਿਆਂ 'ਚ ਕਿਸੇ ਚੀਜ਼ 'ਚ ਕੁਛ ਨਹੀਂ ਬਣਦਾ, ਕੁਛ ਨਹੀਂ। ਹੁਣ ਐਟ ਅ ਟਾਈਮ ਮੈਂ ਕੈਨੇਡਾ, ਠੀਕ ਹੈ, ਇੱਥੇ ਨਾਈਨਟੀ ਪਰਸੈਂਟ ਜਿਹੜੀ ਜਨਤਾ ਨਾ ਸਾਡੀ, ਮੈਂ ਪੰਜਾਬੀਆਂ ਦੀ ਗੱਲ ਕਰ ਰਿਹਾ ਕਿਉਂਕਿ ਬਾਕੀਆਂ ਦੇ ਸਾਡੇ ਨਾਲੋਂ ਦਿਮਾਗ ਚੰਟ ਹੈ। ਹੁਣ ਇਹ ਗੱਲ ਮੈਂ ਪਤਾ ਕਿਉਂ ਕਹਿ ਰਿਹਾ? ਕਿਉਂਕਿ ਮੈਂ ਇੱਥੇ ਦੋਵਾਂ ਤਿੰਨਾਂ ਮਹੀਨਿਆਂ 'ਚ ਵੇਖ ਲਿਆ ਕਿ ਬਈ ਸਾਊਥਰਨ ਸਾਈਡ ਦਾ ਬੰਦਾ ਜਾਂ ਪੰਜਾਬ ਨੂੰ ਛੱਡ ਕੇ ਬਾਕੀਆਂ ਸਟੇਟ ਦੇ ਲੋਕ ਨਾ ਲੇਬਰ ਵਰਕ ਕਦੇ ਨਹੀਂ ਲੱਭਦੇ, ਜਿਹੜਾ ਦਿਹਾੜੀ ਧੱਪੇ ਵਾਲਾ ਕੰਮ ਹੁੰਦਾ ਕਦੇ ਨਹੀਂ ਲੱਭਦੇ। ਮੈਂ ਕੋਈ ਦਿਖਿਆ ਵੀ ਹੈ ਨਹੀਂ ਸਾਊਥਰਨ ਸਾਈਡ ਵਾਲਾ ਬੰਦਾ ਕਿ ਜਿਹੜਾ ਦਿਹਾੜੀ ਧੱਪਾ ਕਰਿਆ ਕਰਦਾ ਹੋਏਗਾ ਬਟ ਕੰਸਟਰਕਸ਼ਨ ਦਾ ਕੰਮ ਕਰਿਆ ਕਰਦਾ। ਬਟ ਪੰਜਾਬੀ ਪੰਜਾਬੀ ਜਦੋਂ ਕੋਈ ਹੋਰ ਕੰਮ ਨਹੀਂ ਲੱਭਦਾ, ਪਹਿਲਾਂ ਲੱਭ ਪੁੱਛਣ ਲੱਗ ਪੈਂਦੇ ਆ, ਬਈ ਕੰਸਟਰਕਸ਼ਨ ਦਾ ਕੰਮ ਦਿਵਾ ਦਿਓ, ਉਹ ਕਿਉਂਕਿ ਉਹ ਸੌਖਾ ਮਿਲ ਜਾਂਦਾ।
ਉਹ ਬਟ ਉਸ 'ਚ ਗੇਮ ਬੜੀ ਵੱਜਦੀ ਆ। ਉਹ ਤਾਂ ਇੰਡੀਆ ਨਾਲੋਂ ਵੀ ਮਾੜੀ ਦਿਹਾੜੀ ਹੁੰਦੀ ਆ, ਉੱਥੇ ਜਾਨ ਲੈ ਲੈਂਦੇ ਆ, ਪੂਰੀ ਕੱਢ ਲੈਂਦੇ ਆ ਕਸਰ ਪੂਰੀ, ਤੁਹਾਡੀ ਐਵਰੇਜ ਕੱਢ ਲੈਂਦੇ ਆ। ਉਹੀ ਗੱਲ ਕਰਦਾ ਕਿ ਸਾਊਥਰਨ ਸਾਈਡ ਵਾਲੇ ਬੰਦੇ ਇਹ ਚੀਜ਼ ਨਹੀਂ ਲੱਭਦੇ, ਕਿਉਂਕਿ ਉਹ ਸ਼ਾਇਦ ਆਪਣੀ ਵੈਲਿਊ ਪਹਿਚਾਣਦੇ ਆ। ਉਹਨਾਂ ਨੂੰ ਪਤਾ ਕਿ ਆਪਾਂ ਉੱਥੇ ਅੱਖ ਰੱਖਾਂਗੇ ਅਤੇ ਉੱਥੋਂ ਦੀ ਸੋਚਾਂਗੇ ਅਤੇ ਉੱਥੋਂ ਦਾ ਕੁਛ ਮਿਲੇਗਾ। ਆਪਾਂ ਮਾੜਾ ਜਿਹਾ ਟਰਾਈ ਕਰ ਰਹੇ ਹਾਂ, ਨਹੀਂ ਬਣੇ ਕਹਿੰਦਾ ਚਲੋ ਕੰਸਟਰਕਸ਼ਨ ਦਾ ਕੰਮ ਲੱਭ ਲੈਂਦੇ ਹਾਂ, ਲੇਬਰ ਦਾ ਕੰਮ ਲੱਭ ਲੈਂਦੇ ਹਾਂ, ਇਹ ਚੀਜ਼। ਅਤੇ ਮੈਂ ਹਾਲੇ ਵੀ ਦੱਸ ਦਿੰਦਾ, ਹਾਲੇ ਵੀ ਇੰਨੀ ਦੇਰ ਨਹੀਂ ਹੋਈ। ਮੇਰੀ ਵੀਡੀਓ ਨੂੰ ਦੇਖ ਰਹੇ ਜਿਹੜੇ ਬੰਦੇ ਆ ਨਾ, ਮੈਨੂੰ ਪਤਾ ਕੌਣ ਦੇਖ ਰਿਹਾ ਕੌਣ ਨਹੀਂ, ਬਟ ਕਿਤੇ ਨਾ ਕਿਤੇ ਤੇਰਾ ਵੀ ਜਿਹੜਾ ਗੋਲ ਹੈ ਨਾ, ਜਿਹੜਾ ਤੇਰਾ ਇੱਕ ਜਿਹਨੂੰ ਕਹਿੰਦੇ ਆ ਕਿ ਜਿਹਦੇ ਲਈ ਤੂੰ ਜੀ ਰਿਹਾ, ਇੱਕ ਮੋਟਿਵ ਆਪਣੀ ਜ਼ਿੰਦਗੀ ਦਾ ਤੇਰੇ ਕੋਲ ਹੈ ਨਹੀਂ ਆ। ਜਿਸ ਚੀਜ਼ 'ਚ ਤੂੰ ਲੱਗਿਆ ਨਾ, ਤੂੰ ਬਸ ਇੱਕ ਟਰਾਇਲ ਲੈ ਕਰਨਾ ਕਿ ਹੋ ਗਿਆ ਠੀਕ ਹੈ, ਨਹੀਂ ਤਾਂ ਨਹੀਂ ਸਹੀ, ਕੁਛ ਹੋਰ ਸਹੀ। ਬੇਸ਼ੱਕ ਤੂੰ ਇਹ ਗੱਲ ਆਪਣੇ ਆਪ ਨੂੰ ਨਹੀਂ ਕਹੀ, ਬਟ ਇਹੀ ਤੇਰੇ ਦਿਮਾਗ ਦੇ ਅੰਦਰ ਹੈ। ਅਤੇ ਇਹ ਚੀਜ਼ ਨਹੀਂ ਚੱਲਣੀ। ਇਹ ਚੀਜ਼ ਨਾਲ ਤੂੰ ਖੁਦ ਨੂੰ ਬਿਨਾਂ ਦੱਸੇ ਹੀ ਆਪਣੇ ਆਪ ਨੂੰ ਧੋਖਾ ਦੇਈ ਜਾਣਾ। ਤੂੰ ਟਰਾਈ ਵੀ ਕਰੀ ਜਾਣਾ, ਤੂੰ ਮਿਹਨਤ ਵੀ ਕਰੀ ਜਾਣੀ ਹੈ, ਤੈਨੂੰ ਮਿਲਣਾ ਵੀ ਕੁਛ ਨਹੀਂ ਹੈ। ਤੂੰ ਬਾਅਦ 'ਚ ਕਹਿਣਾ ਮੈਂ ਟਰਾਈ ਕੀਤਾ ਸੀ, ਨਹੀਂ ਮਿਲਿਆ, ਕੋਈ ਗੱਲ ਨਹੀਂ, ਇਹ ਸਟੇਟਮੈਂਟ ਬਣ ਜਾਣੀ ਹੈ। ਅਤੇ ਇਹ 'ਚ ਤੂੰ ਕਿਤੇ ਨਾ ਕਿਤੇ ਆਪਣੇ ਆਪ ਨੂੰ ਸੇਵ ਕਰ ਲਏਗਾ ਕਿਸੇ ਤਰੀਕੇ ਨਾਲ ਕਿ ਮੇਰਾ ਕਸੂਰ ਨਹੀਂ ਹੈ ਕੁਛ ਵੀ, ਬਟ ਤੇਰਾ ਕਸੂਰ ਹੈ। ਤੂੰ ਜ਼ਿੰਦਗੀ 'ਚ ਚਾਰ ਚਾਰ ਪੰਜ ਪੰਜ ਕੰਮ ਕਰਨ ਨਹੀਂ ਆਇਆ, ਤੂੰ ਇੱਕ ਕੰਮ ਫੜ, ਉਹਦਾ ਪਿਓ ਬਣ। ਸਾਰਿਆਂ 'ਚ ਵੀਹ ਵੀਹ ਪਰਸੈਂਟ ਵੀਹ ਵੀਹ ਪਰਸੈਂਟ ਨਾ ਕਰ, ਇੱਕ ਫੜ, ਉਹ 'ਚ ਅੱਸੀ ਪਚਾਸੀ ਪਰਸੈਂਟ ਕਰ, ਸੌ ਕਰ, ਪਰ ਪਹਿਲਾਂ ਹੌਲੀ ਹੌਲੀ ਜਾ। ਹੁਣ ਇੱਥੇ ਐਟ ਅ ਟਾਈਮ ਦੋ ਹਜ਼ਾਰ ਚੌਵੀ ਚੱਲ ਰਿਹਾ, ਠੀਕ ਹੈ, ਨੱਬੇ ਪਰਸੈਂਟ ਜਨਤਾ ਕੈਨੇਡਾ 'ਚ ਇਸ ਵੇਲੇ ਨਾ ਇਹੀ part time jobs, part time jobs ਨਹੀਂ ਮੈਂ ਕਹਾਂਗਾ ਕਿ ਇਹਨਾਂ ਕੋਲ ਕੋਈ ਮੋਟਿਵ ਨਹੀਂ ਹੈ, ਨਹੀਂ ਹੈ ਮੋਟਿਵ। ਮੀਨਸ ਕਿ ਇਹ ਜਸਟ ਇਹੀ ਟਾਈਮ ਲੰਘਾਏ ਕਰਦੇ ਆ, ਪੈਸਿਆਂ ਪਿੱਛੇ ਜਿਹੜਾ ਕੰਮ ਮਿਲੇ ਕਰਦਾ ਉਹ ਕਰੇ ਕਰਦੇ ਆ। ਐਟ the and ਮਤਲਬ ਕਿ ਇਹਨਾਂ ਦਾ ਮੇਨ ਮੋਟਿਵ ਪੈਸਾ ਹੈ। ਹਾਂ, ਹਰ ਇੱਕ ਦਾ ਪੈਸਾ ਹੈ, ਬਟ ਦੇਖੋ, ਹਾਂ, ਆ ਜਾ ਕੇ ਤਾਂ ਬਈ ਬੰਦੇ ਨੇ ਕਮਾਉਣਾ ਪੈਸਾ ਹੀ ਹੁੰਦਾ, ਇਹ ਸਹੀ ਗੱਲ ਹੈ। ਬਟ ਜਦੋਂ ਤੁਸੀਂ ਸਿੱਧਾ ਡਾਇਰੈਕਟ ਪੈਸੇ ਪਿੱਛੋਂ ਪੈ ਜਾਂਦੇ ਆ ਨਾ, ਫਿਰ ਗੇਮ ਖਰਾਬ ਹੁੰਦੀ ਹੈ। ਉਸ ਤੋਂ ਚੰਗਾ ਕੋਈ ਚੀਜ਼ ਨੂੰ ਫੜੋ, ਆਪਣੇ 'ਤੇ ਕੰਮ ਕਰੋ, ਆਪਣੀ ਕੋਈ ਸਕਿੱਲ ਨੂੰ ਫੜੋ। ਹੁਣ ਉਹੀ ਮੈਂ ਕਿਤੇ ਇੱਕ ਨਾ ਗੱਲ ਸੁਣੀ ਕਰਦਾ ਸੀ ਕਿ ਬਈ ਜਿੱਦਾਂ ਹੁਣ ਐਟ the time ਨਾ ਕੈਨੇਡਾ 'ਚ ਨਾ ਕਾਫੀ ਪਹਿਲਾਂ ਵਾਲਾ ਕੈਨੇਡਾ ਨਹੀਂ ਰਿਹਾ। ਤੁਹਾਨੂੰ ਮੈਂ ਦੱਸਾਂ, ਸਟੱਡੀ ਵਿੱਚ ਵੀ ਨਾ ਪਹਿਲਾਂ ਕਾਲਜਸ ਇੱਦਾਂ ਹੀ ਪ੍ਰਾਈਵੇਟ ਕਾਲਜਸ ਹੁੰਦੇ ਸੀ, ਹਾਲੇ ਵੀ ਹੈਗੇ ਆ, ਇੱਕ ਇੱਕ ਬਿਲਡਿੰਗ ਦੇ ਕਾਲਜ ਆ, ਆਓ ਨਾ ਆਓ ਕੋਈ ਚੱਕਰ ਨਹੀਂ, ਫੀਸ ਭਰੋ ਪਾਸ ਹੋ।
ਹੁਣ ਦੇ ਟਾਈਮ 'ਚ ਸਰਕਾਰ ਨੇ ਜਿਹੜੇ ਪ੍ਰਾਈ ਨਿੱਕੇ ਨਿੱਕੇ ਕਾਲਜ ਨਾ ਬੰਦ ਕਰਤੇ, ਇਹਨਾਂ ਦੇ ਵੀਜ਼ੇ ਦੇਣੇ ਬੰਦ ਕਰਤੇ, ਜਾਂ ਕੋਈ ਵੀਜ਼ਾ ਲੈ ਕੇ ਆ ਵੀ ਜਾਂਦਾ, ਇਹਨਾਂ ਨੂੰ ਵਰਕ ਪਰਮਿਟ ਦੇਣੇ ਬੰਦ ਕਰਤੇ। ਹੁਣ ਦੇ ਟਾਈਮ 'ਚ ਉਹ ਹਾਲਾਤ ਨਹੀਂ ਰਹੇ। ਤੁਹਾਨੂੰ ਪੜ੍ਹਾਈ ਕਰਨੀ ਹੀ ਪੈਣੀ ਆ ਸਹੀ ਤਰੀਕੇ ਨਾਲ, ਕਾਲਜ ਅਟੈਂਡ ਵੀ ਕਰਨੇ ਪੈਣਾ ਜਿੰਨੇ ਦਿਨ ਦਾ ਹੋਏਗਾ। ਇਹ ਸੀਨ ਹੈ। ਅਤੇ ਕੰਮ ਦਾ ਤੁਹਾਨੂੰ ਪਤਾ ਹੀ ਆ ਕੀ ਹਾਲ ਚੱਲਿਆ ਕਰਦਾ। ਬਟ ਫਿਰ ਵੀ ਜਿਹੜੇ ਇੱਥੇ ਆ ਕੇ ਇਹ ਗੱਲ ਮੂੰਹੋਂ ਕੱਢਦੇ ਆ ਨਾ ਕਿ ਹੁਣ ਕੈਨੇਡਾ ਕੁਛ ਨਹੀਂ ਹੈ, ਹੁਣ ਕੈਨੇਡਾ ਕੁਛ ਨਹੀਂ ਹੈ, ਉਹਨਾਂ ਦੇ ਅੰਦਰ ਕੁਛ ਨਹੀਂ ਹੈ, ਉਹਨਾਂ ਦੇ ਪੱਲੇ ਕੁਛ ਨਹੀਂ ਹੈ। ਉਹ ਇੰਡੀਆ ਤੋਂ ਵੀ ਇਹੀ ਕਹਿ ਕੇ ਆਏ ਸੀ ਕਿ ਇੰਡੀਆ ਕੁਛ ਨਹੀਂ ਹੈ, ਉਹ ਕੈਨੇਡਾ 'ਚ ਆ ਕੇ ਵੀ ਇਹੀ ਗੱਲ ਕਹੇ ਕਰਦੇ ਕਿ ਕੈਨੇਡਾ 'ਚ ਕੁੱਖ ਨਹੀਂ ਹੈ। ਕੈਨੇਡਾ ਹਾਲੇ ਵੀ ਵਰਥ it ਕੰਪ ਚੀਜ਼ ਹੈ, ਕੰਟਰੀ ਹੈ ਹਾਲੇ ਵੀ। ਬਸ ਇਹ ਹੈ ਕਿ ਹੁਣ ਤੁਸੀਂ ਪਾਰਟ ਟਾਈਮ ਜਿੱਦਾਂ ਉਹ ਛੋਟੀਆਂ ਮੋਟੀਆਂ ਜੋਬਸ ਕਰਕੇ ਨਹੀਂ ਇੱਥੇ ਕਰ ਸਕਦੇ। ਕੰਮ ਹੈਗਾ ਇੱਥੇ, ਕੰਮ ਬਹੁਤ ਹੈ, ਬਟ ਬਸ ਉਹਨਾਂ ਨੇ ਇਹ ਚੀਜ਼ ਕੀਤਾ ਕਿ ਸਟੂਡੈਂਟਾਂ ਨੂੰ ਕੰਮ ਦੇਣਾ ਬੰਦ ਕਰਤਾ। ਵਰਕ ਵਾਲਿਆਂ ਨੂੰ ਮਿਲੇ ਕਰਦਾ, ਕੁਛ ਕੁਛ ਹੋਣਗੇ ਜਿਹਨਾਂ ਨੂੰ ਨਹੀਂ ਮਿਲਦਾ, ਬਟ ਵਰਕ ਵਾਲਿਆਂ ਨੂੰ ਕਾਫੀ ਨੂੰ ਮਿਲੇ ਕਰਦਾ। ਕੰਮ ਹੈਗਾ, ਬਸ ਅਵਾਇਲੇਬਿਲਿਟੀ ਦਾ ਚੱਕਰ ਪਏ ਕਰਦਾ, ਹੋਰ ਕੁਛ ਨਹੀਂ ਹੋਏ ਕਰਦਾ ਇੱਥੇ। ਯਾਰ ਹਰ ਤੀਜਾ ਬੰਦਾ ਇਹ ਗੱਲ ਕਹੇ ਕਰਦਾ ਸਾਡੇ ਸਾਹਮਣੇ ਕਿ ਬਈ ਸਕਿੱਲ ਵਾਲਾ ਬੰਦਾ ਕੈਨੇਡਾ 'ਚ ਅੱਜ ਵੀ ਰਾਜਾ ਹੈ। ਸਕਿੱਲ ਸਿੱਖਦਾ ਕੌਣ ਹੈ ਯਾਰ? ਮੈਂ ਆਪ ਦੱਸਾਂ, ਮੇਰੀ ਜਦੋਂ ਮੈਂ ਪਿੰਡ ਸੀ, ਮੈਂ ਤਿੰਨ ਮਹੀਨੇ ਲਾਏ ਸੀ ਬਾਰਬਰ ਦੀ ਦੁਕਾਨ 'ਤੇ। ਬਈ ਉਹ ਬੰਦਾ ਸਿਰੇ ਦਾ ਬੰਦਾ ਸੀ ਯਾਰ, ਜਿੱਦਾਂ ਦਾ ਵੀ ਹੈਗਾ ਸੀ ਨਾ, ਪੂਰੇ ਦਿਲ ਨਾਲ ਕੰਮ ਸਿਖਾਇਆ ਸੀ ਉਹਨੇ ਮੈਨੂੰ। ਅਤੇ ਮੈਨੂੰ ਲਈ ਇਹ ਅਕਲ ਨਹੀਂ ਹੋਈ ਨਾ, ਜਦੋਂ ਮੌਕਾ ਖੁੰਝ ਜਾਂਦਾ ਬੰਦਾ ਉਦੋਂ ਪਛਤਾਉਂਦਾ। ਮੈਨੂੰ ਵੱਲੋਂ ਇਹ ਸੀ ਕਿ ਯਾਰ ਮੈਂ ਚਲੋ ਮਨ 'ਚ ਤਾਂ ਹੈ ਕਿ ਬਈ ਤਿੰਨ ਮਹੀਨੇ ਦੇ ਕੇ ਨਾ ਸਿੱਖ ਕੇ ਜਾਣਾ, ਸਿੱਖਿਆ ਵੀ। ਪਰ ਐਟ the and ਆ ਕੇ ਜਦੋਂ ਮੇਰਾ ਵੀਜ਼ਾ ਆ ਗਿਆ ਨਾ, ਫਿਰ ਮੈਨੂੰ ਇਹੀ ਯਾਰ ਮੈਂ ਛੱਡਦਾ, ਹੁਣੇ ਜਾਵਾਂ, ਹੁਣੇ ਚੱਲ ਜਾਂ, ਹੁਣੇ ਚੱਲ ਜਾਂ, ਕਿਉਂਕਿ ਕਿਤੇ ਨਾ ਕਿਤੇ ਮੈਨੂੰ ਨਹੀਂ ਸਹੀ ਲੱਗੇ ਕਰਦਾ ਸੀ ਉੱਥੇ। ਮੈਂ ਸ਼ਰਮ ਖਾਏ ਕਰਦਾ ਸੀ, ਮੈਨੂੰ ਸ਼ਰਮ ਖਾਏ ਕਰਦੀ ਸੀ ਕਿ ਨਿਕਲ ਜਾ ਇੱਥੋਂ, ਨਿਕਲ ਜਾ, ਐਵੇਂ ਬੇਇੱਜ਼ਤੀ ਕਰਵਾਉਣਾ, ਇੱਦਾਂ ਉੱਦਾਂ ਇੱਦਾਂ ਉੱਦਾਂ ਬੜਾ ਕੁਛ। ਅਤੇ ਜਦੋਂ ਵੀਜ਼ਾ ਆ ਗਿਆ, ਉਹ ਤੋਂ ਬਾਅਦ ਮੇਰੇ ਕੋਲ ਸੰਭਲੋਇਆ ਨਹੀਂ ਗਿਆ ਅਤੇ ਮੈਂ ਸਿੱਧਾ ਛੱਡਤਾ ਕੰਮ। ਇਹ ਗਲਤੀ ਮੈਂ ਹਾਲੇ ਵੀ ਪਛਤਾਉਂਦਾ, ਕਿਉਂਕਿ ਜੇ ਇੱਕ ਡੇਢ ਮਹੀਨਾ ਹੋਰ ਲਾਇਆ ਹੁੰਦਾ ਨਾ, ਤਾਂ ਮੈਂ ਕਿਸੇ ਦੀ ਵੀ ਕਟਿੰਗ ਕਰ ਸਕਦਾ ਸੀ। ਅੱਜ ਵੀ ਕਰ ਲੈਂਦਾ, ਬਟ ਪਰਫੈਕਸ਼ਨ ਨਹੀਂ ਹੈ ਉਨੀ। ਜਾਂ ਇੱਕ ਡੇਢ ਮਹੀਨਾ ਤੱਕ ਫੜ ਕੇ ਲਾਇਆ ਹੁੰਦਾ ਨਾ, ਤਾਂ ਪਰਫੈਕਸ਼ਨ ਕਾਫੀ ਆ ਜਾਣੀ ਸੀ। ਇੱਥੇ ਬਈ ਕੰਮ ਸਿੱਖ ਕੇ ਆਉਂਦਾ ਉਹੀ ਫਾਇਦਾ ਹੈ, ਜਾਂ ਤੁਸੀਂ ਪਰਫੈਕਸ਼ਨ ਲੈ ਕੇ ਆਉਂਦੇ ਹੋ। ਚਾਰਾਂ ਮਹੀਨਿਆਂ 'ਚ ਕੰਮ ਸਿੱਖ ਕੇ ਕੁਛ ਨਹੀਂ ਬਣਦਾ ਇੱਥੇ, ਟੂ ਬੀ ਵੈਰੀ ਓਨੈਸਟ, ਠੀਕ ਹੈ। ਬਟ ਹਾਂ, ਇਹ ਨਹੀਂ ਕਹਿੰਦਾ ਕਿ ਜਦ ਤੱਕ ਕੋਈ ਚਾਰ ਮਹੀਨੇ ਤੁਸੀਂ ਕੁਛ ਕੰਮ ਨਾ ਸਿੱਖੋ। ਸਿੱਖੋ, ਕੰਮ ਸਿੱਖੋ, ਉਸ ਤੋਂ ਪਹਿਲਾਂ ਤੁਸੀਂ ਡਰਾਈਵਿੰਗ ਲਾਇਸੈਂਸ ਤਾਂ ਆਪਣਾ ਕਰ ਲਓ, ਇਹੋ ਜਿਹੀ ਚੀਜ਼ ਕਰ ਲਓ। ਕੋਈ ਨਿੱਕੇ ਮੋਟੇ ਕੰਪਿਊਟਰ 'ਤੇ ਕੋਈ ਔਨਲਾਈਨ ਕੋਰਸ ਹੁੰਦੇ ਆ, ਉਹ ਕਰ ਲਓ ਸ਼ੋਅ ਕਰਨ ਵਾਸਤੇ ਐਜ਼, ਉਹ ਵੀ ਬੜਾ ਕਿਤੇ ਨਾ ਕਿਤੇ ਹੈਲਪ ਕਰ ਜਾਂਦੇ ਆ। ਆਪਣੇ 'ਤੇ ਕੰਮ ਕਰ ਲਓ, ਫਲੂਐਂਸੀ ਬਣਾ ਲਓ, ਗੱਲ ਕਰਨਾ ਸਿੱਖ ਜਾਓ, ਇਹ ਸਭ ਹੈ। ਸੋ ਐਟ the and ਫਿਰ ਤੋਂ ਮੈਂ ਕਿਤੇ ਨਾ ਕਿਤੇ ਗੱਲ ਬੜੀ ਖਿਲਾਰ ਗਿਆ। ਐਟ the and ਕਿ ਬਈ ਜਦੋਂ ਤੱਕ ਗੋਲ ਨਹੀਂ ਆ ਨਾ, ਤੁਸੀਂ ਕਿੰਨੀ, ਮੈਂ ਕਿਹਾ ਤੁਹਾਡੇ ਡਾਇਰੈਕਸ਼ਨ ਹੀ ਨਹੀਂ ਹੈ, ਤੁਸੀਂ ਕਿੰਨੀ ਵੀ ਸਪੀਡ ਫੜ ਲਓ, ਤੁਸੀਂ ਵੱਜੋਗੇ ਕਿਤੇ। ਡਾਇਰੈਕਸ਼ਨ ਦਾ ਪਤਾ ਹੋਏਗਾ ਤਾਂ ਹੀ ਸਪੀਡ ਫੜਨ ਦਾ ਮਤਲਬ ਬਣਦਾ। ਇੱਕ ਵੱਜੇ ਕਿਤੇ ਆ, ਨੀਂਦ ਨਹੀਂ ਆਏ ਕਦੀ, ਕਿਉਂਕਿ ਚਲੋ ਛੱਡੋ, ਇਹ ਰੀਜ਼ਨ ਕਿਉਂ ਦੱਸਣਾ, ਛੱਡੋ, that's another thing. ਗੋਲ ਫੜੋ। ਪਤਾ ਕਹਿੰਦੇ, ਮੈਂ ਕਿਤੇ ਇਹ ਵੀ ਗੱਲ ਪੜ੍ਹੀ ਕਿ ਮਤਲਬ ਕਿ ਆਪਾਂ ਕਹਿੰਦੇ ਹਾਂ ਕਿ ਸਾਨੂੰ ਪਤਾ ਨਹੀਂ ਲੱਗੇਗਾ ਕਿ ਸਾਡਾ ਇੰਟਰਸਟ ਕਿਹਦੇ 'ਚ ਹੈ, ਆਪਾਂ ਕਿਹੜੀ ਚੀਜ਼ ਲਈ ਬਣੇ ਹਾਂ। ਇਹ ਕੋਈ ਚੀਜ਼ ਨਹੀਂ ਹੁੰਦੀ। ਤੁਸੀਂ ਅੱਜ ਆਪਣੇ ਜ਼ਿੰਦਗੀ ਦੇ ਚਾਰ ਪੰਜ ਸਾਲ ਦਿਓ ਪੇਂਟਿੰਗ ਨੂੰ, ਤੁਸੀਂ ਪੇਂਟਿੰਗ 'ਚ ਮਹਾਤ ਐਕਸਪਰਟ ਹੋ ਜਾਓਗੇ। ਤੁਸੀਂ ਕਿਸੇ ਗੇਮ 'ਚ ਦਿਓ ਆਪਣੇ ਹੰਡਰਡ ਪਰਸੈਂਟ, ਤੁਸੀਂ ਉਸ ਗੇਮ 'ਚ ਹੰਡ ਐਕਸਪਰਟ ਹੋ ਜਾਓਗੇ। ਯਾਰ ਆਪ ਦੋ ਸਾਲ ਮੈਂ ਪਤਾ ਨਹੀਂ ਕਿਹੜੇ ਵਹਿਮ 'ਚ ਕੱਢਤੇ ਕਿ ਬਈ ਮੈਨੂੰ ਸਮਝ ਨਹੀਂ ਆਉਂਦਾ ਮੈਂ ਕਿਸ ਚੀਜ਼ 'ਚ ਮਾਹਿਰ ਹਾਂ, ਮੈਨੂੰ ਕਿਸ ਚੀਜ਼ ਲਈ ਬਣਿਆ। ਇਹੀ ਕੋਈ ਚੀਜ਼ ਨਹੀਂ ਹੁੰਦੀ। ਮੈਨੂੰ ਅੱਜ ਵੀ ਯਾਦ ਹੈ, ਮੈਂ ਪਲੱਸ ਟੂ 'ਚ ਸੀ ਅਤੇ ਮੈਂ ਮੈਥ ਵਾਲਿਆਂ ਨੂੰ ਪਤਾ ਹੋਏਗਾ, ਇੰਟੀਗ੍ਰੇਸ਼ਨ ਅਤੇ ਡਿਫਰੈਂਸੀਏਸ਼ਨ ਮੈਨੂੰ ਔਖੀ ਲੱਗਦੀ ਸੀ। ਮੈਂ ਮੈਨੂੰ ਮੈਂ ਨਾ ਕਦੀ ਹੱਥ ਪਾਇਆ ਅਤੇ ਮੈਨੂੰ ਮੈਂ ਇਹੀ ਕਹਿਣਾ ਕਿ ਯਾਰ ਮੈਨੂੰ ਇਹ ਔਖੀ ਲੱਗਦੀ ਹੈ। ਔਖੀ ਕਿਉਂ ਲੱਗਦੀ ਸੀ? ਕਿਉਂਕਿ ਮੈਂ ਕਰਦਾ ਹੀ ਨਹੀਂ। ਮੈਨੂੰ ਬਾਇਓ ਬੜੀ ਪਸੰਦ ਸੀ, ਬਾਇਓ ਮੈਂ ਪੜ੍ਹਦਾ ਸੀ, ਬਾਰ ਬਾਰ ਪੜ੍ਹਦਾ ਸੀ, ਸੌਖੀ ਲੱਗਦੀ ਸੀ। ਮੈਥ ਡਿਫਰੈਂਸੀਏਸ਼ਨ ਇੰਟੀਗ੍ਰੇਸ਼ਨ ਬੜਾ ਔਖਾ ਲੱਗਦਾ ਸੀ, ਮੈਂ ਫੜਦਾ ਹੀ ਨਹੀਂ ਸੀ। ਜਿਹੜੀ ਚੀਜ਼ ਨੂੰ ਤੁਸੀਂ ਟਾਈਮ ਹੀ ਨਾ ਦਿਓਗੇ ਨਾ, ਉਹਨੇ ਫਿਰ ਤੁਹਾਨੂੰ ਕੀ ਹੀ ਕਰਨਾ। ਜਿਹਨੂੰ ਤੁਸੀਂ ਟਾਈਮ ਦਿਓਗੇ, ਉਹਨੇ ਤੁਹਾਡੇ ਵੱਲ ਦਾ ਹੋ ਜਾਣਾ। ਸੋ ਇਹ ਨਾ ਸੋਚੋ ਕਿ ਬਈ ਕੀ ਕਰਾਂ ਕੀ ਨਹੀਂ, ਇੱਕ ਚੀਜ਼ ਫੜੋ, ਲੱਗ ਜਾਓ, ਇਨ ਦਾ ਡੈਪਥ ਜਾਓ, ਉਹਦੇ ਪਿਓ ਬਣੋ, ਠੀਕ ਹੈ। ਹੂੰ ਬਾਕੀ ਇਹੀ ਹੈ ਯਾਰ, ਉਹੀ ਹੈ ਨਾ, ਆਪਾਂ ਕਿਸੇ ਨੂੰ ਕਹਿ ਸਕਦੇ ਹਾਂ, ਕਿਸੇ ਨੂੰ ਫੜ ਕੇ ਕੁਛ ਕਰਾ ਨਹੀਂ ਸਕਦੇ। ਰੈਸਟ, ਜ਼ਿੰਦਗੀ ਚੱਲੀ ਜਾਂਦੀ ਹੈ, ਦਿਨ ਲੰਘੀ ਜਾਂਦੇ ਹੈ, ਇਹਨਾਂ ਨੇ ਰੁਕਣਾ ਨਹੀਂ ਹੈ। ਤੁਸੀਂ ਕਿਸ ਤਰ੍ਹਾਂ ਟਾਈਮ ਲੰਘਾਏ ਕਰਦੇ ਹੋ, ਉਹ ਤੁਹਾਡੇ 'ਤੇ ਡਿਪੈਂਡ ਕਰਦਾ। ਜੇ ਜ਼ਿੰਦਗੀ 'ਚ ਕੁਛ ਅਲੱਗ ਚਾਹੁੰਦੇ ਹੋ ਤਾਂ ਅਲੱਗ ਕਰਨਾ ਵੀ ਪੈਣਾ, ਬੜੀ ਸਿੱਧੀ ਜਿਹੀ ਗੱਲ ਹੈ। ਸੋ ਦੇਖੋ ਹੁਣ ਤੁਸੀਂ, ਕੁਛ ਔਖਾ ਨਹੀਂ ਹੈ ਯਾਰ, ਸ਼ੁਰੂ ਸ਼ੁਰੂ 'ਚ ਮੇ ਬੀ ਔਖਾ ਲੱਗੇਗਾ, ਬਟ ਜਦੋਂ ਤੁਸੀਂ ਲਾਈਕ ਉਹ ਤੁਹਾਡੇ ਸ਼ਡਿਊਲ 'ਚ ਗੱਲ ਆ ਗਈ ਨਾ, ਕੰਮ ਤੁਹਾਡੇ ਸ਼ਡਿਊਲ 'ਚ ਆ ਗਏ, ਮਤਲਬ ਕਿ ਉਹਨੂੰ ਪਤਾ ਲੱਗ ਗਿਆ ਕਿ ਤੁਸੀਂ ਕਰਦੇ ਹੀ ਹੋਏ ਹੋ, ਤੁਹਾਨੂੰ ਪਤਾ ਕਿ ਮੈਂ ਕਰਨਾ ਹੀ ਇਹੀ ਹੈ, ਕੁਛ ਇੱਦਾਂ ਫੀਲ ਨਹੀਂ ਹੋਣਾ ਯਾਰ। ਅਤੇ ਨਾਲੇ ਇੰਡੀਆ ਹੋ, ਕੈਨੇਡਾ ਹੋ, ਕਿ ਇਹੀ ਹੋਰ ਵੀ ਕੰਟਰੀ ਹੋਣਾ, ਜਗ੍ਹਾ ਮੈਟਰ ਨਹੀਂ ਕਰਦੀ, ਤੁਸੀਂ ਖੁਦ ਆਪਣਾ ਤੁਹਾਡਾ ਆਪ ਮੈਟਰ ਕਰਦਾ ਤੁਸੀਂ ਕਿੰਨੇ ਵਰਥ it ਹੋ।
ਸੋ ਆਪਣੇ ਆਪ 'ਤੇ ਕੰਮ ਕਰੋ, ਆਪਣੇ ਆਪ ਨੂੰ ਵਰਥ it ਬਣਾਓ, ਠੀਕ ਹੈ। ਸੋ ਹੋਪ ਕਿ ਗੱਲ ਪੱਲੇ ਪਈ ਹੋਏਗੀ। ਬਾਕੀ ਛੋਟੀ ਵੀਡੀਓ ਕਰਕੇ ਕਾਫੀ ਵੱਡੀ ਵੀਡੀਓ ਚੱਲ ਗਈ ਹੈ। That's it. ਸ਼ੁਭ ਰਾਤਰੀ।